ਜੀ ਕਿਸਾਨ ਭਰਾਵੋ, ਅਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜਗਰਾਈਂ ਕਲਾਂ ਪਹੁੰਚੇ ਹਾਂ ਜੀ। ਮੇਰਾ ਨਾਮ ਜੀ ਡਾਕਟਰ ਨਿਸ਼ਾਨ ਸਿੰਘ ਭੁੱਲਰ, ਮੈਂ ਇਸ ਏਰੀਏ ਦਾ ਖੇਤੀਬਾੜੀ ਵਿਕਾਸ ਅਫਸਰ ਹਾਂ। ਸੋ ਅ, ਜਿਵੇਂ ਤੁਸੀਂ ਦੇਖ ਰਹੇ ਹੋ, ਅਸੀਂ ਨਰਮੇ ਦੀ ਫਸਲ ਦੇ ਵਿੱਚ ਖੜੇ ਹਾਂ। ਸਾਡੇ ਕੋਲੇ ਅੱਜ ਅ, ਗੱਲਬਾਤ ਕਰਨ ਲਈ ਅ, ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ ਨੇ, ਕੇਵੀਕੇ ਫਰੀਦਕੋਟ ਤੋਂ ਅ, ਡਾਕਟਰ ਕਮਲਦੀਪ ਸਿੰਘ ਹੈ ਜੀ, ਜਿਹੜੇ ਕੀਟ ਵਿਗਿਆਨੀ ਹੈ ਜੀ। ਸਾਡੇ ਜ਼ਿਲ੍ਹੇ ਦੇ ਆਤਮਾ ਵਿੰਗ ਦੇ ਜਿਹੜੇ ਹੈੱਡ ਆ ਜੀ, ਡਾਕਟਰ ਅਮਨ ਕੇਸ਼ਵ ਹੈ ਜੀ, ਔਰ ਬਾਈ ਕੇ- ਅ, ਅ, ਕੇਵਲ ਸਿੰਘ ਦੇ ਖੇਤ ਖੜੇ ਹਾਂ ਜੀ ਅਸੀਂ। ਇਸ ਜਗ੍ਹਾ ਡੇਢ ਕਿੱਲਾ ਇਹਨਾਂ ਦਾ ਹੀ ਹੈ ਜੀ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਅ, ਸਭ ਤੋਂ ਪਹਿਲਾਂ ਡਾਕਟਰ ਕਮਲਦੀਪ ਸਿੰਘ ਨਾਲ। ਸਰ, ਇਸ ਟਾਈਮ ਨਰਮੇ ਦੀ ਕੀ ਸਥਿਤੀ ਹੈ ਜੀ?
ਅ ਇਹਦੇ ਵਿੱਚ ਨਰਮੇ ਦੇ ਵਿੱਚ ਜਿਹੜਾ ਹੈਗਾ ਇਸ ਟਾਈਮ ਆਪਣੇ ਕਈ ਜਗ੍ਹਾ ਦੇ ਪਿੰਡਾਂ ਦੇ ਵਿੱਚ ਨਰਮਾ ਬਹੁਤ ਵਧੀਆ ਖੜਾ ਹੈ, ਲਗਭਗ ਜ਼ਿਲ੍ਹੇ ਦੇ ਵਿੱਚ ਠੀਕ ਖੜਾ ਨਰਮਾ।
ਹਾਂਜੀ।
ਪਰ ਇਸ ਸਮੇਂ ਆਪਾਂ ਨੂੰ ਇਹਦੇ ਵਿੱਚ ਜਿਹੜਾ ਇਸ ਸਾਲ ਧਿਆਨ ਜ਼ਿਆਦਾ ਦੇਣ ਦੀ ਲੋੜ ਹੈ, ਉਹ ਹੈਗਾ ਚਿੱਟਾ ਮੱਛਰ, ਕਿਉਂਕਿ ਇਸ ਸਾਲ ਚਿੱਟੇ ਮੱਛਰ ਦੀ ਜਿਹੜੀ ਹੈਗੀ ਹੈ ਜਨਸੰਖਿਆ ਕਈ ਖੇਤਾਂ ਦੇ ਵਿੱਚ ਜ਼ਿਆਦਾ ਪਾਈ ਜਾ ਰਹੀ ਹੈ ਈਟੀਐਲ ਦੇ ਉੱਤੇ। ਈਟੀਐਲ ਤੋਂ ਭਾਵ ਇਹ ਹੈਗਾ ਕਿ ਆਪਣੀ ਜਿਹੜੀ ਜਨਸੰਖਿਆ ਪ੍ਰਤੀ ਪੱਤੇ ਜਿਹੜਾ ਹੈਗਾ ਉਹ ਛੇ ਤੋਂ ਵੱਧ ਹੋ ਜਾਂਦੀ ਹੈ ਜਦੋਂ ਉਹਨੂੰ ਆਪਾਂ ਕਹਿੰਦੇ ਵੀ ਈਟੀਐਲ ਇਹਦਾ ਉੱਤੇ ਹੋ ਗਈ ਪਾਪੂਲੇਸ਼ਨ ਜਾਂ ਈਟੀਐਲ ਆ ਗਿਆ, ਤਾਂ ਉਸ ਸਮੇਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਪੈਂਦੀ ਹੈਗੀ ਹੈ।
ਹੂੰ।
ਤਾਂ ਇਸ ਲਈ ਆਪਾਂ ਸਵੇਰ ਸਵੇਰ ਦਾ ਈਟੀਐਲ ਚੈੱਕ ਕਰਨ ਲਈ ਆਪਾਂ, ਜਾਂ ਚਿੱਟਾ ਮੱਛਰ ਆਪਾਂ ਕਹਿ ਦਈਏ ਭਾਵ ਵੀ ਆਪਾਂ ਚੈੱਕ ਕਰਨਾ, ਆਪਾਂ ਦਸ ਵਜੇ ਤੋਂ ਪਹਿਲਾਂ ਪਹਿਲਾਂ ਖੇਤ ਦੇ ਵਿੱਚ ਜਾ ਕੇ ਚੈੱਕ ਕਰਨਾ ਇੱਕ ਇੱਕ ਪੱਤੇ ਦੇ ਥੱਲੇ ਕਿੰਨੇ ਕੁ ਚਿੱਟੇ ਮੱਛਰ ਹੈਗੇ ਨੇ। ਘੱਟੋ ਘੱਟ ਤੁਸੀਂ ਤੀਹ ਜਿਹੜੇ ਹੈਗੇ ਆ ਪੌਦੇ ਇੱਕ ਖੇਤ ਦੇ ਵਿੱਚੋਂ ਸਿਲੈਕਟ ਕਰ ਲਓ, ਉਹਨਾਂ ਚੋਂ ਆਪਾਂ ਡਾਟਾ ਨੋਟ ਕਰ ਲਈਏ ਕਿ ਕਿੰਨਾ ਕੁ ਚਿੱਟਾ ਮੱਛਰ ਹੈਗਾ। ਜੇਕਰ ਇੱਕ ਪ੍ਰਤੀ ਪੱਤੇ ਦੇ ਉੱਤੇ ਛੇ ਤੋਂ ਵੱਧ ਆਉਂਦੇ ਆ, ਇਹਦਾ ਮਤਲਬ ਹੈਗਾ ਕਿ ਸਾਨੂੰ ਸਾਨੂੰ ਸਪਰੇਅ ਕਰਨ ਦੀ ਲੋੜ ਹੈਗੀ ਹੈ, ਨਹੀਂ ਸਾਡਾ ਆਰਥਿਕ ਨੁਕਸਾਨ ਹੋ ਸਕਦਾ ਹੈਗਾ। ਤੇ ਜੇਕਰ ਆਪਾਂ ਸਪਰੇਆਂ ਦੀ ਗੱਲ ਕਰਦੇ ਹੈਗੇ ਆ, ਤਾਂ ਜੇਕਰ ਕਈ ਖੇਤਾਂ ਦੇ ਵਿੱਚ ਤਾਂ ਪਾਪੂਲੇਸ਼ਨ ਘੱਟ ਹੈਗੀ ਹੈ ਜਾਂ ਕਈਆਂ ਨੇ ਨਰਮਾ ਪਿੱਛੋਂ ਲੱਗਿਆ ਹੁੰਦਾ ਤੇ ਜਾਂ ਜਨਸੰਖਿਆ ਘੱਟ ਆ, ਤਾਂ ਫਿਰ ਆਪਾਂ ਨਿੰਮ ਦੀਆਂ ਸਪਰੇਆਂ ਵੀ ਕਰ ਸਕਦੇ ਹਾਂ ਸ਼ੁਰੂਆਤੀ ਦੌਰ ਦੇ ਵਿੱਚ।
ਠੀਕ ਹੈ ਜੀ।
ਤਾਂ ਉਹਦੇ ਵਿੱਚ ਆਪਾਂ ਘਰੇ ਨਿੰਮ ਦਾ ਘੋਲ ਵੀ ਬਣਾ ਸਕਦੇ ਹੈਗੇ ਆ। ਉਹਦੇ ਲਈ ਆਪਾਂ ਕੀ ਕਰਨਾ ਕਿ ਚਾਰ ਕਿੱਲੋ ਜਿਹੜਾ ਹੈਗਾ ਪੱਤੀਆਂ, ਟਾਹਣੀਆਂ, ਉਹਦੀਆਂ ਗਟੋਲੀਆਂ ਉਹ ਲੈ ਲੈਣੀਆਂ, ਦਸ ਲੀਟਰ ਪਾਣੀ ਦੇ ਵਿੱਚ ਆਪਾਂ ਉਹਨਾਂ ਨੂੰ ਉਬਾਲ ਲੈਣਾ, ਠੰਡਾ ਹੋ ਕੇ ਜਦੋਂ ਠੰਡਾ ਹੋ ਜਾਊਗਾ ਪਾਣੀ, ਉਹਨੂੰ ਆਪਾਂ ਸਪਰੇਅ ਕਰ ਸਕਦੇ ਹੈਗੇ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਜਨਸੰਖਿਆ ਬਹੁਤ ਥੋੜ੍ਹੀ ਹੈਗੀ ਹੈ।
ਠੀਕ ਹੈ।
ਪਰ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ, ਹੁਣ ਨਰਮੇ ਲਗਭਗ ਵੱਡੇ ਹੈਗੇ ਆ।
ਜਦੋਂ ਈਟੀਐਲ ਤੋਂ ਥੱਲੇ ਆ ਨਰ- ਅ, ਚਿੱਟਾ ਮੱਛਰ, ਉਦੋਂ ਹੀ ਆਪਾਂ ਨਿੰਮ ਦੇ ਘੋਲ ਦੀ ਸਪਰੇਅ ਕਰਨੀ ਹੈ।
ਹਾਂ ਹਾਂ ਉਦੋਂ ਕਰ ਸਕਦੇ ਹਾਂ ਹਾਂ, ਜਦੋਂ ਪਾਪੂਲੇਸ਼ਨ ਘੱਟ ਹੈਗੀ ਹੈ। ਪਰ ਜਦੋਂ ਵੱਧ ਜਾਂਦੀ ਹੈ, ਜਿਵੇਂ ਕਿ ਹੁਣ ਬਹੁਤ ਜ਼ਿਆਦਾ ਪਾਪੂਲੇਸ਼ਨ ਕਈ ਖੇਤਾਂ ਦੇ ਵਿੱਚ ਪਾਈ ਜਾ ਰਹੀ, ਜਿਵੇਂ ਆਪਾਂ ਇਸ ਖੇਤ ਦੇ ਵਿੱਚ ਖੜੇ ਹਾਂ ਕਿ ਜਨਸੰਖਿਆ ਕਾਫੀ ਜ਼ਿਆਦਾ ਚਿੱਟੇ ਮੱਛਰ ਦੀ ਹੈਗੀ ਹੈ, ਤਾਂ ਉਸ ਸਮੇਂ ਆਪਾਂ ਨੂੰ ਚੀਜ਼ਾਂ ਦਾ ਧਿਆਨ ਰੱਖਣਾ ਪਏ, ਫਿਰ ਆਪਾਂ ਨੂੰ ਕੈਮੀਕਲ ਸਪਰੇਆਂ ਜਿਹੜੀਆਂ ਹੈਗੀਆਂ ਉਹਨਾਂ ਵੱਲ ਜਾਣਾ ਪਊਗਾ ਆਪਾਂ ਨੂੰ।
ਠੀਕ ਹੈ ਜੀ। ਹਾਂ, ਇੱਥੇ ਜ਼ਿਆਦੀ ਹੈ। ਸੋ ਡਾਕਟਰ ਸਾਹਿਬ, ਜਿਹੜਾ ਇਸ ਸਮੇਂ ਦੇ ਵਿੱਚ ਜਿਵੇਂ ਚਿੱਟਾ ਮੱਛਰ ਆਪਾਂ ਦੇਖ ਰਹੇ ਹਾਂ ਜ਼ਿਆਦਾ, ਇਹ ਗੇਤਾ ਨਰਮਾ ਹੈ, ਦੇਖ ਸਕਦੇ ਟਿੰਡੇ ਵੀ ਆਪਾਂ ਖਿੜੇ ਖੜੇ ਆ, ਵਿੱਚ ਟਿੰਡੇ ਵੀ ਲੱਗੇ ਹੋਏ ਆ। ਇਸ ਟਾਈਮ ਜਿਨ੍ਹਾਂ ਦੇ ਗੇਤੇ ਨਰਮੇ ਆ ਜਾਂ ਜਿਨ੍ਹਾਂ ਨੇ ਸਹੀ ਟਾਈਮ ਤੇ ਨਰਮਾ ਲਾਇਆ, ਉਹ ਕਿਹੜੀ ਸਪਰੇਅ ਕਰਨ ਤਾਂ ਜੋ ਜਿਹੜਾ ਚਿੱਟਾ ਮੱਛਰ ਆ, ਹਰਾ ਤੇਲਾ ਹੈ ਜਾਂ ਹੋਰ ਕੀਟ ਪਤੰਗਾ ਇਹਦੇ ਵਿੱਚ ਉਹ ਕੰਟਰੋਲ ਹੋ ਸਕੇ?
ਇਹਦੇ ਵਿੱਚ ਦੋ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖਣਾ ਕਿ ਕਈ ਖੇਤਾਂ ਦੇ ਵਿੱਚ ਕੱਲਾ ਚਿੱਟਾ ਮੱਛਰ ਹੈਗਾ, ਕਈਆਂ ਦੇ ਵਿੱਚ ਕੀ ਨਾਲ ਨਾਲ ਜਿਹੜੇ ਹੈਗੇ ਆ ਨਿੰਫ, ਉਹਨਾਂ ਦੇ ਬੱਚੇ ਬਹੁਤ ਜ਼ਿਆਦਾ ਹੈਗੇ ਆ।
ਹਾਂਜੀ, ਹਾਂਜੀ,
ਜੇ ਆਪਾਂ ਨੂੰ ਪੱਤਿਆਂ ਦੇ ਉੱਤੇ ਚਟਾਕ ਜਿਹੇ ਪਏ ਦਿਖਦੇ ਆ, ਇਹਦਾ ਮਤਲਬ ਉਹਨਾਂ ਦੇ ਬੱਚੇ ਬਹੁਤ ਹੈਗੇ ਆ।
ਹੂੰ ਹੂੰ
ਆਪਾਂ ਕਈ ਵਾਰੀ ਕਿਸਾਨ ਕੀ ਕਰਦਾ ਕਿ ਜਦੋਂ ਸਪਰੇਅ ਕਰ ਦਿੰਦਾ, ਉਸ ਤੋਂ ਬਾਅਦ ਕੇਰਾਂ ਤਾਂ ਲੱਗਦਾ ਕਿ ਨਰਮਾ ਬਿਲਕੁਲ ਸਾਫ਼ ਹੋ ਗਿਆ, ਪਰ ਉਹਦੇ ਜਿਹੜੇ ਬੱਚੇ ਆਪਾਂ ਨੂੰ ਦਿਖ ਨਹੀਂ ਰਹੇ ਹੁੰਦੇ, ਉਨੇ ਥੱਲੇ ਉਨੇ ਪਨਪ ਰਹੇ ਹੁੰਦੇ ਆ, ਤਾਂ ਉਹ ਪੰਜ ਦਸਾਂ ਦਿਨਾਂ ਬਾਅਦ ਫੇਰ ਉਹ ਜਿਹੜਾ ਚਿੱਟਾ ਮੱਛਰ ਤੁਹਾਨੂੰ ਖੇਤ 'ਚ ਦਿਖਣ ਲੱਗ ਜਾਂਦਾ ਹੈਗਾ।
ਹੂੰ ਹੂੰ ਹੂੰ
ਤਾਂ ਇਸ ਕਰਕੇ ਪਹਿਲਾਂ ਜਿਹੜੀ ਹੈਗੀ ਹੈ, ਜਿੱਥੇ ਜ਼ਿਆਦਾ ਜਨਸੰਖਿਆ ਹੈਗੀ, ਜਿੱਥੇ ਘੱਟੋ ਘੱਟ ਮੰਨ ਕੇ ਚੱਲੋ ਕਿ ਇੱਕ ਪੱਤੇ ਦੇ ਉੱਤੇ ਜੇਕਰ ਆਪਾਂ ਨੂੰ ਤੀਹ ਪੈਂਤੀ ਪੈਂਤੀ ਜਿਹੜੇ ਹੈਗੇ ਆ ਚਿੱਟੇ ਮੱਛਰ ਦਿਖ ਰਹੇ, ਇਹਦਾ ਮਤਲਬ ਉਹਦੇ ਬੱਚੇ ਵੀ ਉੱਥੇ ਹੋਣਗੇ। ਤਾਂ ਇਸ ਕਰਕੇ ਆਪਾਂ ਇਹ ਹੈਗਾ ਕਿ ਪਹਿਲੀ ਜਿਹੜੀ ਸਪਰੇਅ ਹੈਗੀ ਹੈ, ਜਿਵੇਂ ਸਫੀਨਾ ਹੈਗੀ ਹੈ, ਉਹ ਚਾਰ ਸੌ ਐਮ ਐਲ ਪਾ ਕੇ ਸਪਰੇਅ ਕਰ ਸਕਦੇ ਹੈਗੇ ਆ।
ਹੂੰ
ਤੇ ਜੇ ਉਹਦੇ ਨਿੰਫ ਵੀ ਹੈਗੇ ਆ, ਤਾਂ ਉਹਨਾਂ ਦੇ ਲਈ ਥੋੜ੍ਹੇ ਕੁ ਦਿਨਾਂ ਬਾਅਦ ਆਪਾਂ ਵਕਫਾ ਪਾ ਕੇ, ਹਫ਼ਤੇ ਦਾ ਵਕਫਾ ਪਾ ਕੇ ਆਪਣੇ ਕੋਲੇ ਇੱਕ ਲੈਨੋ ਦਵਾਈ ਆਉਂਦੀ ਹੈ ਪਾਇਰੀਪ੍ਰੋਕਸੀਫੋਨ, ਉਹ ਆਪਾਂ ਅੱਧਾ ਲੀਟਰ ਕਿੱਲੇ ਦਾ ਪਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ।
ਹੂੰ
ਤੇ ਇਹਦੇ ਤੋਂ ਇਲਾਵਾ ਇੱਕ ਬੱਚਿਆਂ ਨੂੰ ਹੋਰ ਵਧੀਆ ਕੰਮ ਕਰਦੀ ਹੈ, ਉਹ ਅਬਰੋਨ ਨਾਂ ਦੀ ਦਵਾਈ ਹੈਗੀ ਹੈ, ਉਹ ਵੀ ਹੈਗੀ ਆਪਾਂ ਦੋ ਸੌ ਐਮ ਐਲ ਪਾ ਕੇ ਆਪਾਂ ਇੱਕ ਕਿੱਲੇ ਤੇ ਕਰ ਸਕਦੇ ਹਾਂ।
ਹਾਂਜੀ।
ਪਰ ਜੇਕਰ ਆਪਣੇ ਕੋਲੇ ਹਰਾ ਤੇਲਾ ਵੀ ਹੈਗਾ ਨਾਲ ਨਾਲ, ਤਾਂ ਫਿਰ ਆਪਾਂ ਉਹ ਲਾ ਲਾ ਸਪਰੇਅ ਕਰ ਸਕਦੇ ਹਾਂ, ਉਹ ਹਰੇ ਤੇਲੇ ਨੂੰ ਮਾਰ ਦੂਗੀ ਤੇ ਚਿੱਟੇ ਮੱਛਰ ਨੂੰ ਮਾਰ ਦੂਗੀ, ਦੋਨਾਂ ਕੰਮ ਕਰ ਦੂਗੀ।
ਇੱਕ ਸਪਰੇਅ ਦੋਵਾਂ ਕੀਟਾਂ ਤੇ ਕੰਮ ਕਰੂ, ਮਤਲਬ ਇੱਕ ਸਪਰੇਅ ਨਾਲ ਹੀ ਜ਼ਿਮੀਂਦਾਰ ਭਰਾਵਾਂ ਦਾ ਦੋਵਾਂ ਕੀਟਾਂ ਦਾ ਹੱਲ ਹੁੰਦਾ ਜਿਹੜੇ ਇਸ ਟਾਈਮ ਬਹੁਤ ਜ਼ਿਆਦੇ ਆ, ਚਿੱਟਾ ਮੱਛਰ ਤੇ ਹਰਾ ਤੇਲਾ। ਸੋ ਡਾਕਟਰ ਸਾਹਿਬ, ਜਿਵੇਂ ਗੁਲਾਬੀ ਸੁੰਡੀ ਦਾ ਬੜਾ ਰੌਲਾ ਪੈਂਦਾ ਹੈ ਹਰ ਵਾਰੀ, ਆਪਾਂ ਵੀ ਦੇਖਿਆ ਫਿਰੋਮੋਨ ਟਰੈਪ ਲਾਇਆ ਗੁਲਾਬੀ ਸੁੰਡੀ ਵਾਸਤੇ, ਜਿਹੜਾ ਆਪਾਂ ਨੂੰ ਪੰਜਾਬ ਸਰਕਾਰ ਨੇ ਫ੍ਰੀ ਸਪਲਾਈ ਕੀਤਾ ਗਿਆ। ਇਹਦੇ ਵਿੱਚ ਜਦੋਂ ਪਤੰਗਾ ਆ ਜਾਂਦਾ, ਉਹਦੀਆਂ ਕੀ ਨਿਸ਼ਾਨੀਆਂ, ਕਿਸ ਤਰ੍ਹਾਂ ਦਾ ਪਤੰਗਾ ਹੈ, ਔਰ ਜਿਹੜਾ ਹੈਗਾ ਇਹਦੇ ਤੋਂ ਸਪਰੇਅ ਜਿਹੜੀ ਹੈਗੀ ਹੈ ਗੁਲਾਬੀ ਸੁੰਡੀ ਤੋਂ ਬਚਿਆ ਜਾ ਸਕਦਾ, ਉਹ ਕਿਹੜੀਆਂ ਕਿਹੜੀਆਂ ਜੀ?
ਇਹਦੇ ਵਿੱਚ ਹੁਣ ਆਪਾਂ ਧਿਆਨ ਰੱਖਣਾ, ਪਹਿਲਾਂ ਤਾਂ ਜਿਵੇਂ ਆਪਣੇ ਕੋਲ ਟਰੈਪ ਲੱਗੇ ਹੈਗੇ ਆ, ਤਾਂ ਟਰੈਪ ਦੇ ਵਿੱਚ ਇੱਕ ਬਿਲਕੁਲ ਛੋਟਾ ਜਿਹਾ ਪਤੰਗਾ ਆਊਗਾ, ਬਿਲਕੁਲ ਬਿਲਕੁਲ ਛੋਟੇ ਜਿਹੇ ਆਕਾਰ ਦਾ ਭੂਰੇ ਰੰਗ ਦਾ ਪਤੰਗਾ ਆਊਗਾ।
ਹਾਂਜੀ। ਹਾਂਜੀ।
ਤਾਂ ਜੇਕਰ ਪਤੰਗਾ ਟਰੈਪ ਦੇ ਵਿੱਚ ਆਉਣ ਲੱਗ ਪਿਆ, ਤਾਂ ਇਹਦਾ ਮਤਲਬ ਆਪਾਂ ਨੂੰ ਇਹ ਹੈਗਾ ਕਿ ਖੇਤ ਦੇ ਵਿੱਚ ਜਿਹੜੀ ਗੁਲਾਬੀ ਸੁੰਡੀ ਆ ਸਕਦੀ ਹੈਗੀ ਹੈ।
ਹੂੰ
ਤਾਂ ਉਹਦੇ ਲਈ ਇੱਕ ਤਾਂ ਟਰੈਪ ਹੋ ਗਿਆ ਆਪਣੇ ਕੋਲੇ, ਦੂਜਾ ਹੈਗਾ ਨਰਮੇ ਦੇ ਜਿਹੜੇ ਫੁੱਲ ਹੈ, ਉਹ ਪਹਿਲਾ ਜਿਹੜਾ ਫੁੱਲ ਹੁੰਦਾ ਉਹ ਕਰੀਮ ਰੰਗ ਦਾ ਨਿਕਲੂਗਾ, ਜਾਂ ਆਪਾਂ ਚਿੱਟੇ ਜਿਹੇ ਰੰਗ ਦਾ ਕਹਿ ਦਈਏ, ਘਸਮੈਲਾ ਰੰਗ ਕਹਿ ਦਈਏ, ਉਹ ਨਿਕਲਣਾ, ਜਿਵੇਂ ਕਿ ਹਾਂ ਇਸ ਰੰਗ ਦਾ ਜਿਹੜਾ ਆਪਣਾ ਫੁੱਲ ਨਿਕਲਣਾ, ਤਾਂ ਜਿਹੜਾ ਸਹੀ ਫੁੱਲ ਹੈ ਉਹ ਖਿੜਿਆ ਵਾ ਹੋਊਗਾ।
ਹਾਂਜੀ। ਹੂੰ ਹੂੰ ਇਸ ਇਸ ਰੰਗ ਦਾ ਜਿਵੇਂ।
ਤੇ ਇਸ ਤੋਂ ਬਾਅਦ ਜਦੋਂ ਪੋਲੀਨੇਸ਼ਨ ਹੋ ਜਾਂਦੀ ਹੈ, ਉਹਦਾ ਰੰਗ ਚੇਂਜ ਹੋ ਜਾਂਦਾ ਤੇ ਗੁਲਾਬੀ ਹੋ ਜਾਂਦਾ। ਇਹੀ ਫੁੱਲ ਹੈ ਜਿਹੜਾ ਪੋਲੀਨੇਸ਼ਨ ਤੋਂ ਬਾਅਦ ਟੀਂਡੇ ਬਣਨ ਤੋਂ ਪਹਿਲਾਂ ਦਾ ਗੁਲਾਬੀ ਰੰਗ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਇਹ ਤਾਂ ਜ਼ਿਆਦਾ ਬੰਦ ਹੀ ਦਿਖਦੇ ਆਪਾਂ ਨੂੰ, ਜਦੋਂ ਪੋਲੀਨੇਸ਼ਨ ਹੋ ਜਾਂਦੀ ਹੈ ਬੰਦ ਹੋ ਜਾਂਦੇ ਆ, ਮੁਰਝਾਏ ਹੁੰਦੇ ਹੈਗੇ, ਇਕੱਠੇ ਹੋ ਜਾਂਦੇ ਆ।
ਹੂੰ ਹੂੰ
ਤੇ ਜਿਹੜਾ ਕਰੀਮ ਰੰਗ ਦਾ ਫੁੱਲ ਹੈ ਉਹ ਤੁਹਾਡਾ ਇਦਾਂ ਸਹੀ ਫੁੱਲ ਹੈ ਤਾਂ ਉਹ ਖਿੜਿਆ ਵਾ ਹੋਊਗਾ।
ਤਾਂ ਜੇਕਰ ਗੁਲਾਬੀ ਸੁੰਡੀ ਇਹ 'ਚ ਲੱਗਦਾ ਪਤੰਗਾ, ਉਦੋਂ ਬਾਅਦ ਇਹਨਾਂ ਫੁੱਲਾਂ ਨੂੰ ਆਪਾਂ ਧਿਆਨ ਨਾਲ ਦੇਖਣਾ ਹੈ ਕਿ ਇਹਦੇ ਵਿੱਚ ਜੇਕਰ ਫੁੱਲ ਬੰਦ ਹੋ ਜਾਂਦਾ, ਇਦਾਂ ਇਹ ਊਂ ਖੁੱਲਾ ਹੋਊਗਾ ਤਾਂ ਨਹੀਂ, ਇਹ ਬੰਦ ਹੋ ਕੇ ਇਹਨੇ ਰੋਜ਼ੇਟ ਫਲਾਵਰ ਕਹਿ ਦਿੰਦੇ ਅਸੀਂ, ਇਹਦੀ ਭਮੀਰੀ ਜੀ ਬਣ ਜਾਂਦੀ ਹੈ, ਉੱਪਰੋਂ ਫਾਂਦਾਂ ਬਣ ਜਾ ਐਂ ਬਣ ਜਾਣਾ ਇਹਨੇ।
ਹੂੰ
ਤਾਂ ਇਹਦਾ ਮਤਲਬ ਇਹ ਹੈਗਾ ਕਿ ਗੁਲਾਬੀ ਸੁੰਡੀ ਦੀ ਜਿਹੜੀ ਸੁੰਡੀਆਂ ਹੈਗੀਆਂ ਪਤੰਗੇ ਦੀਆਂ, ਉਹ ਇਹਦੇ ਵਿੱਚ ਆ ਗਈਆਂ ਹੈਗੀਆਂ। ਤਾਂ ਇਹਦੇ ਵਿੱਚ ਆਪਾਂ ਨੂੰ ਫਿਰ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਪਊਗੀ। ਤਾਂ ਜਿਵੇਂ ਹੁਣ ਇੱਕ ਨਵੀਂ ਜਿਹੜੀ ਸਿਫਾਰਿਸ਼ ਸੀਗੀ, ਇਸ ਸਮਾਂ ਜਿਹੜਾ ਆ ਸਮਾਂ ਹੈਗਾ, ਇਹਦੇ ਵਿੱਚ ਆਪਾਂ ਡੈਨੀਟੋਲ ਜਿਹੜੀ ਦਵਾਈ ਹੈਗੀ ਆਪਾਂ ਤਿੰਨ ਸੌ ਐਮ ਐਲ ਸਪਰੇਅ ਕਰ ਸਕਦੇ ਹਾਂ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਸਪਰੇਹਾਂ ਜੀ?
ਹੋਰ ਜਿਵੇਂ ਫੇਮ ਹੈਗੀ ਹੈ, ਆਪਾਂ ਉਹ ਚਾਲੀ ਐਮ ਐਲ ਕਰ ਸਕਦੇ ਹੈਗੇ ਆ।
ਹਾਂਜੀ, ਹਾਂਜੀ।
ਉਹ ਸਿੰਥੈਟਿਕ ਪ੍ਰਥਰੋਇਡ ਹੈਗੇ ਆ, ਉਹ ਕਰ ਸਕਦੇ, ਪਰ ਉਹਦੇ ਵਿੱਚ ਇਹ ਧਿਆਨ ਦੇਣ ਦੀ ਲੋੜ ਹੈ ਵੀ ਐਤਕੀ ਚਿੱਟਾ ਮੱਛਰ ਬਹੁਤ ਜ਼ਿਆਦਾ ਹੈ। ਜਿਵੇਂ ਇਸ ਖੇਤ ਦੇ ਵਿੱਚ ਖੜੇ ਆਪਾਂ, ਉਹ ਥੋੜ੍ਹੀਆਂ ਸਸਤੀਆਂ ਤਾਂ ਪੈ ਜਾਂਦੀਆਂ, ਪਰ ਇਸ ਸਮੇਂ ਥੋੜ੍ਹਾ ਜਿਹਾ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ ਪੰਦਰਾਂ ਵੀਹ ਦਿਨ ਸਿੰਥੈਟਿਕ ਪ੍ਰਥਰੋਇਡ ਤੋਂ, ਕਿਉਂਕਿ ਜੇ ਆਪਾਂ ਉਹ ਗੁਲਾਬੀ ਸੁੰਡੀ ਲਈ ਕੰਟਰੋਲ ਨਹੀਂ ਕਰਾਂਗੇ ਤਾਂ ਚਿੱਟਾ ਮੱਛਰ ਆਪਣਾ ਵੱਧ ਸਕਦਾ ਹੈਗਾ।
ਹਾਂਜੀ ਹਾਂਜੀ,
ਤਾਂ ਥੋੜ੍ਹਾ ਜਿਹਾ ਟਾਈਮ ਜਿਹੜਾ ਹੈਗਾ ਇਸ ਸਮੇਂ ਆਪਾਂ ਜਿਹੜੀਆਂ ਨਵੀਆਂ ਰਿਕਮੈਂਡੇਸ਼ਨ ਹੈਗੀਆਂ ਉਹਦੇ ਤੇ ਆਪਾਂ ਸਪਰੇਅ ਕਰੀਏ ਤਾਂ ਜ਼ਿਆਦਾ ਫਾਇਦਾ ਹੋਊਗਾ। ਥੋੜ੍ਹੇ ਕੁ ਦਿਨਾਂ ਬਾਅਦ ਆਪਾਂ ਸਿੰਥੈਟਿਕ ਪ੍ਰਥਰੋਇਡ ਜਿਹੜੇ ਹੈਗੇ ਆ, ਡੈਲਟਾ ਆਪਣਾ ਡਾਈਨਟੋਲ ਵਗੈਰਾ, ਆਪਣੇ ਡੈਲਟਾ ਮੈਥਨ ਵਗੈਰਾ ਹੈਗੀਆਂ, ਉਹ ਕਰ ਸਕਦੇ ਹੈਗੇ ਆ।
ਜਿਵੇਂ ਡਾਕਟਰ ਸਾਹਿਬ ਆ ਦੋ ਪੱਤੇ ਆ, ਇੱਕ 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 ਥੱਲੇ ਨੂੰ ਮੁੜਿਆ, ਇੱਕ ਉੱਪਰ ਨੂੰ ਮੁੜਿਆ, ਇਹਦੇ 'ਚ ਕਿਹੜੀਆਂ ਕੀਟ ਦੀਆਂ ਨਿਸ਼ਾਨੀਆਂ, ਇਹ ਵੀ ਤੁਸੀਂ ਮਾੜਾ ਜਿਹਾ ਦੱਸ ਦਿਓ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਕਿ ਉਹ ਆਪਦਾ ਸੌਖਾ ਪਛਾਣ ਸਕਣ।
ਜਿਹੜਾ ਤਾਂ ਪੱਤਾ ਜੀ ਤਾਂ ਨੂੰ ਮੁੜ ਗਿਆ ਆਪਣਾ, ਠੀਕ ਹੈ, ਇਹਦੇ ਵਿੱਚ ਜਿਵੇਂ ਆਹ ਦੇਖੋਗੇ ਤੁਸੀਂ, ਇਹ ਵਾਇਰਸ ਇਹਨੂੰ ਪੈ ਗਿਆ ਹੈਗਾ।
ਹਾਂਜੀ।
ਤਾਂ ਇਹਦਾ ਪੱਤੇ ਦੀਆਂ ਜਿਹੜੀਆਂ ਨਾੜੀਆਂ ਇਹ ਮੋਟੀਆਂ ਹੋਣ ਲੱਗ ਪਈਆਂ।
ਹਾਂਜੀ।
ਤਾਂ ਜਿਹੜਾ ਚਿੱਟਾ ਮੱਛਰ ਹੁੰਦਾ ਹੈਗਾ ਉਹਦੇ ਵਿੱਚ ਤੁਹਾਡਾ ਹੈਗਾ ਕੱਪ ਜਿਹੜੇ ਤਾਂ ਨੂੰ ਬਣ ਜਾਂਦੇ ਹੈਗੇ, ਤੇ ਜਿਹੜਾ ਆਪਣਾ ਹਰਾ ਤਿਲ ਹੈ ਉਹਦੇ ਨਾਲ ਜਿਹੜੇ ਹੈਗੇ ਕੱਪ ਥੱਲੇ ਨੂੰ ਬਣ ਜਾਂਦੇ ਹੈਗੇ। ਇਹਦੇ ਵਿੱਚ ਜਿਵੇਂ ਹੋਰ ਪੱਤੇ ਹੈਗੇ ਆ, ਇਹਦੇ ਵਿੱਚ ਜ਼ਿਆਦਾ ਨੁਕਸਾਨ ਹੋਣ ਕਰਕੇ ਇਹਦੇ ਸਾਈਡਾਂ ਤੋਂ ਭੂਰੇ ਰੰਗ ਦੇ ਪੱਤੇ ਹੋਣ ਲੱਗ ਜਾਣਗੇ ਇਦਾਂ ਦੇ। ਪਹਿਲਾਂ ਸਾਈਡਾਂ ਸਾਈਡਾਂ ਤੋਂ ਹੋਣਗੇ, ਇਹਨੂੰ ਆਪਾਂ ਅਗਲਾ ਤੀਜਾ ਜਾਂ ਚੌਥਾ ਗ੍ਰੇਡ ਆਪਾਂ ਕਹਿ ਦਿੰਦੇ ਹੈਗੇ, ਇਸ ਗ੍ਰੇਡ ਦੇ ਵਿੱਚ ਪਹੁੰਚ ਚੁੱਕਿਆ। ਇਹ ਹੁਣ ਜਿਹੜੇ ਖਾਸ ਕਰਕੇ ਇਹ ਪਹਿਲਾਂ ਜਾਂ ਜਿੰਨੇ ਨਰਮੇ ਦੇ ਵਿੱਚ ਥੱਲੜੇ ਪੱਤਿਆਂ ਦੇ ਜ਼ਿਆਦਾ ਨੁਕਸਾਨ ਮਿਲੂਗਾ, ਉੱਪਰਲੇ ਪੱਤੇ ਸਹੀ ਮਿਲਣਗੇ ਜੇਕਰ ਆਪਣਾ ਕੀੜਾ ਕੰਟਰੋਲ ਹੋ ਚੁੱਕਿਆ ਤਾਂ।
ਠੀਕ ਹੈ ਜੀ। ਸੋ ਇਸ ਤੋਂ ਇਲਾਵਾ ਡਾਕਟਰ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮੀਂਦਾਰ ਕਿਹੜੇ ਕਿਹੜੇ ਨਰਮੇ ਦੇ ਫਸਲ ਦੇ ਵਿੱਚ ਖਾਦ ਖੁਰਾਕ, ਜਿਵੇਂ ਫੁੱਲ ਵੀ ਆਏ ਵੇ ਇਸ ਨਰਮੇ ਨੂੰ, ਟਿੰਡੇ ਵੀ ਬਣ ਰਹੇ ਆ, ਥੋੜ੍ਹੇ ਥੋੜ੍ਹੇ ਵਿੱਚ ਪੱਤਿਆਂ ਦੇ ਛਿੰਭ ਵੀ ਆ, ਹੋਰ ਕਿਹੜੀ ਚੀਜ਼ ਦਾ ਖਾਦ ਖੁਰਾਕ ਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖੇ ਤਾਂ ਜੋ ਉਹ ਆਪਦੀ ਫਸਲ ਚੰਗੀ ਲੈ ਸਕੇ?
ਹੁਣ ਇਹ ਹੈ ਵੀ ਅਗਲੇ ਮਹੀਨੇ ਦੇ ਵਿੱਚ ਜਿਵੇਂ ਹੁਣ ਇਹ ਨਰਮੇ ਨੇ ਫੁੱਲ ਗੁੱਡੀ ਚੱਕ ਲਈ ਹੈਗੀ ਇਸ ਸਮੇਂ, ਇਹ ਨਰਮਾ ਥੋੜ੍ਹਾ ਜਿਹਾ ਅਗੇਤਾ ਹੈਗਾ, ਸਹੀ ਸਮੇਂ ਤੇ ਲੱਗਿਆ ਵਾ ਅਪ੍ਰੈਲ ਮਹੀਨੇ ਦੇ ਵਿੱਚ, ਤਾਂ ਇਹਦੀ ਫੁੱਲ ਗੁੱਡੀ ਬਣ ਚੁੱਕੀ ਹੈ।
ਹਾਂਜੀ,
ਕਈ ਦੇਖਦੇ ਕਿ ਆਪਣਾ ਇਹ ਖਿੜ ਵੀ ਚੁੱਕਿਆ।
ਹਾਂ, ਖਿੜ ਵੀ ਚੁੱਕੀ।
ਤਾਂ ਫੁੱਲ ਗੁੱਡੀ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ ਮੀਂਹ ਪੈਂਦੇ ਹੈ, ਹਨੇਰੀ ਆਉਂਦੀ ਹੈ, ਕਈ ਵਾਰੀ ਫੁੱਲ ਗੁੱਡੀ ਵੈਸੇ ਵੀ ਝੜ ਜਾਂਦੀ ਹੈ, ਤਾਂ ਕਈ ਵਾਰੀ ਕੀ ਹੁੰਦੀ ਹੈ ਖੁਰਾਕ ਦੀ ਕਮੀ ਕਰਕੇ ਵੀ ਝੜ ਜਾਂਦੀ ਹੈ। ਤਾਂ ਉਹਦੇ ਵਿੱਚ ਕੀ ਹੈਗੀ ਹੈ ਆਪਣੀ ਜਿਹੜੀ ਹੈਗੀ ਹੈ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਹੈਗੀ ਸਪਰੇਆਂ ਜਿਹੜੀਆਂ ਆਪਾਂ ਉਹ ਕਰ ਸਕਦੇ ਹੈਗੇ ਆ। ਇੱਕ ਕਿਲੋ ਸਪਰੇਅ ਜਿਹੜੀ ਹੈ ਇੱਕ ਕਿੱਲੇ ਦੀ ਆਪਾਂ ਕਰ ਸਕਦੇ ਹਾਂ, ਤੇ ਚਾਰ ਸਪਰੇਆਂ ਘੱਟੋ ਘੱਟ ਆਪਾਂ ਕਰ ਸਕਦੇ ਹਾਂ, ਤਾਂ ਕਿ ਜਿਹੜੀ ਫੁੱਲ ਗੁੱਡੀ ਆਪਣੀ ਲੱਗੀ ਹੈ ਉਹ ਝੜੇ ਨਾ।
ਇਹ ਵਧੀਆ ਝਾੜ ਨਿਕਲੇ ਆਪਣੇ।
ਵੀ ਮਤਲਬ ਜ਼ਿਮੀਂਦਾਰ ਹਫ਼ਤੇ ਹਫ਼ਤੇ ਦੀ ਵਿੱਥ ਤੇ ਚਾਰ ਸਪਰੇਆਂ ਕਰੇ, ਤੇਰਾਂ ਜ਼ੀਰੋ ਪੰਤਾਲੀ ਐਨ ਪੀ ਕੇ ਦਾ ਪਾਊਡਰ ਆਉਂਦਾ, ਇੱਕ ਕਿਲੋ ਸਿਫਾਰਸ਼ ਹੈ ਉਹਦੀ, ਉਹ ਕਰ।
ਹਾਂ, ਹਫ਼ਤੇ ਹਫ਼ਤੇ ਵਕਤ। ਹਾਂ ਹਾਂ, ਤੇ ਉੱਨੀ ਉੱਨੀ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਕਿਉਂਕਿ ਉਹਦੇ ਵਿੱਚ ਜਿਹੜੀ ਹੈਗੀ ਹੈ ਪੰਤਾਲੀ, ਜਿਵੇਂ ਪੋਟਾਸ਼ ਹੈ ਉਹ ਪੰਤਾਲੀ ਪਰਸੈਂਟ ਚਾਹੀਦੀ ਹੈ, ਤਾਂ ਉਹਦੇ ਵਿੱਚ ਉੱਨੀ ਪਰਸੈਂਟ ਹੀ ਹੈ, ਤਾਂ ਤੇਰਾਂ ਜ਼ੀਰੋ ਪੰਤਾਲੀ ਆਪਾਂ ਨੂੰ ਕਰਨੀ ਚਾਹੀਦੀ।
ਹੂੰ। ਸੋ ਕਿਸਾਨ ਭਰਾਵੋ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਯੂਨੀਵਰਸਿਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਇਹ ਤਜਰਬਿਆਂ ਤੇ ਹੈ। ਸੋ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਮੁਤਾਬਕ ਆਪਾਂ ਚੱਲੀਏ ਤਾਂ ਜੋ ਆਪਾਂ ਆਪਣੀ ਨਰਮੇ ਦੀ ਬੰਪਰ ਫਸਲ ਲੈ ਸਕੀਏ। ਹੁਣ ਆਪਾਂ ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ ਨੂੰ ਪੁੱਛਦੇ ਹਾਂ। ਸਰ, ਆਪਣੇ ਖੇਤੀਬਾੜੀ ਮਹਿਕਮੇ ਦੇ ਵਿੱਚ ਨਰਮੇ ਦੀ ਫਸਲ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਸਕੀਮਾਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਜਾ ਰਹੀਆਂ ਔਰ ਕਿਹੜੀ-ਕਿਹੜੀ ਸੁਵਿਧਾ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਦਿੱਤੀ ਜਾ ਰਹੀ ਹੈ ਜੀ?
ਹੂੰ ਹੂੰ। ਜੇਕਰ ਅਸੀਂ ਫਰੀਦ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਗੱਲ ਕਰੀਏ ਤੇ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤਕਰੀਬਨ ਤਿੰਨ ਸੌ ਵੀਹ ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਚੋ ਨਰਮੇ ਦੀ ਕਾਸ਼ਤ ਕੀਤੀ ਗਈ ਹੈ, ਜਦਕਿ ਲਾਸਟ ਈਅਰ ਜਿਹੜੀ ਪਿਛਲੇ ਸਾਲ ਹੀ ਅੱਠ ਸੌ ਚੁਰੰਜਾ ਹੈਕਟੇਅਰ ਰਕਬੇ ਦੇ ਵਿੱਚ ਸੀ।
ਠੀਕ ਹੈ ਜੀ।
ਹੁਣ ਸਾਨੂੰ ਇਹ ਅ, ਜਿਹੜਾ ਸਾਡਾ ਮੁੱਖ ਮੁੱਦਾ ਵਾ ਕਿ ਜਿਹੜਾ ਵੀ ਹੁਣ ਬੀਜਿਆ ਗਿਆ ਮੁ- ਨਰਮਾ ਵਾ, ਚਾਹੇ ਉਹ ਘੱਟ ਆ ਚਾਹੇ ਵੱਧ ਆ, ਉਹਨੂੰ ਆਪਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਚਾ ਲਈਏ।
ਹਾਂਜੀ।
ਸੋ ਉਹਦੇ ਵਿੱਚ ਉਹਦੇ ਵਾਸ- ਵਾਸਤੇ ਅਸੀਂ ਡੇਲੀ ਜਿਹੜੇ ਸੋਮਵਾਰ ਤੇ ਸ਼ੁੱਕ ਵੀਰਵਾਰ ਆ ਸਾਡੇ ਮਹਿਕਮੇ ਦੀ ਅਫਸਰ ਸਾਹਿਬਾਨ ਦੀ ਜਿਹੜੀਆਂ ਨੇ ਬਾਰਾਂ ਟੀਮਾਂ ਜਿਹੜੀਆਂ ਬਲਾਕ ਸਰਕਲ ਪੱਧਰ ਤੇ ਕੰਮ ਕਰ ਰਹੀਆਂ ਨੇ, ਆ ਦੋ ਬਲਾਕ ਪੱਧਰ ਤੇ ਕਾਰ- ਕੰਮ ਕਰ ਰਹੀਆਂ ਨੇ, ਇੱਕ ਜਿਹੜਾ ਵਾ ਡਿਸਟ੍ਰਿਕਟ ਪੱਧਰ ਤੇ ਕੰਮ ਕਰ ਰਹੀ ਹੈ, ਜਿਹੜੀ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਉਹਨਾਂ ਨੂੰ ਅ, ਕੀੜਿਆਂ ਮਕੌੜਿਆਂ ਦੀ ਜਨਸੰਖਿਆ, ਈ ਟੀ ਐਲ ਲੈਵਲ ਜੋ ਵੀ ਉਹਦਾ ਹੈਗਾ ਵਾ, ਉਹਨੂੰ ਜਾ ਕੇ ਉਹਨੂੰ ਦੱਸਦੇ ਨੇ ਵੀ ਇਹਦੇ 'ਚ ਕਿਹੜ- ਕਿਸ ਪੱਧਰ ਤੇ ਸਾਡਾ ਕੀੜਾ ਪਹੁੰਚਿਆ ਵਾ ਤੇ ਕਦੋਂ ਆਪਾਂ ਛਿੜਕਾਅ ਕਰਨਾ ਵਾ, ਤਾਂ ਜੋ ਅਸੀਂ ਆਪਣੇ ਨਰਮੇ ਦੀ ਫਸਲ ਨੂੰ ਜਿਹੜਾ ਵਾ ਬਚਾ ਸਕੀਏ।
ਹਾਂਜੀ। ਹਾਂਜੀ।
ਜੇਕਰ ਇਸ ਵੇਲੇ ਗੱਲ ਕਰੀਏ ਤੇ ਸਾਡੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਮਲਦੀਪ ਸਿੰਘ ਦੱਸਿਆ ਕਿ ਅ, ਚਿੱਟੀ ਮੱਖੀ ਦਾ ਕਾਫੀ ਅਟੈਕ ਹੈਗਾ ਵਾ।
ਹਾਂਜੀ ਸਰ।
ਆ ਇਸ ਖੇਤ ਵੀ ਆਪਾਂ ਦੇਖਦੇ ਪਏ ਆ ਤੇ ਇਹ ਕ੍ਰੌਪ ਤਾਂ ਬਹੁਤ ਵਧੀਆ ਵਾ, ਕਿਉਂਕਿ ਇਹਨਾਂ ਨੇ ਅ, ਜਿਹੜੀ ਪਨੀਰੀ ਤਿਆਰ ਕਰਕੇ ਲਾਈ ਹੈ, ਬਟ ਇਹਦੇ ਵਿੱਚ ਵੀ ਜਿਹੜੀ ਦੇਖਿਆ ਗਿਆ ਕਿ ਉਹ ਵਾਈਟ ਫਲਾਈ ਜਿਹੜੀ ਚਿੱਟੀ ਮੱਖੀ ਜਿਹੜੀ ਹੈਗੀ ਆ।
ਹਾਂਜੀ।
ਸੋ ਉਹਦੇ ਵਿੱਚ ਵੀ ਸਾਡੇ ਕੀ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਨਾਲ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕੀਟ ਵਿਗਿਆਨੀਆਂ ਨਾਲ ਅ, ਬਿਲਕੁਲ ਰਾਬਤਾ ਕਾਇਮ ਕਰਕੇ, ਅ, ਜਦ ਕਿ ਅਸੀਂ ਜਿਹੜਾ ਵਾ ਸਾਡੇ ਡੀਲਰ ਡੀਲਰ ਸਾਹਿਬਾਨ, ਕਿਉਂਕਿ ਜਿਹੜਾ ਆਮ ਕਰਕੇ ਕਿਸਾਨ ਜਿਹੜਾ ਉਹ ਸਿੱਧਾ ਡੀਲਰ ਕੋਲ ਜਾਂਦਾ, ਤੇ ਡੀਲਰਾਂ ਨੂੰ ਵੀ ਟ੍ਰੇਨਿੰਗ ਦਿੱਤੀ ਆ ਆਪਣੇ ਡਿਪਾਰਟਮੈਂਟ 'ਚ ਵੀ ਜਿਹੜੀ ਦਵਾਈ ਜਿਹੜੀ ਰਿਕਮੈਂਡਡ ਆ ਉਹੀ ਆਪਾਂ ਦੇਣੀ ਆ, ਹੋਰ ਨਹੀਂ ਆਪਾਂ ਦੇਣੀ ਹੈਗੀ।
ਹੂੰ। ਠੀਕ ਹੈ।
ਸੋ ਇਹ ਜਿਹੜੇ ਜਿਹੜੇ ਵਾ- ਫਿਰ ਸਾਡੇ ਸਟਾਫ ਜਿਹੜਾ ਵਾ ਉਹਨਾਂ ਨੂੰ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਜਿਹੜੀ ਆ ਟ੍ਰੇਨਿੰਗ ਦਿੱਤੀ ਗਈ ਆ ਵੀ ਇਹ ਜਿਹੜੀ ਕਿਤੇ ਵੀ ਜਾ ਕੇ ਇੱਕ ਮਾਰ ਨਾ ਖਾਈਏ, ਤਾਂ ਕਿ ਫਾਰਮਰ ਨੂੰ ਜਿਹੜੀ ਤਕਨੀਕੀ ਅਗਵਾਈ ਜਿਹੜੀ ਆ ਉਹ ਸਹੀ ਦੇਖ ਸਕੀਏ। ਸਾਡਾ ਮੇਨ ਮੁੱਦਾ ਵਾ ਕਿ ਜਿਹੜਾ ਸਾਡਾ ਨਰਮਾ ਵਾ ਤਿੰਨ ਸੌ ਵੀਹ ਏਕੜ ਹੈਕਟੇਅਰ ਆ, ਉਹਨੂੰ ਆਪਾਂ ਬਚਾ ਬਚਾਈਏ।
ਹਾਂਜੀ।
ਤੇ ਇਸ ਵੇਲੇ ਮੇਰੇ ਕਿਸਾਨ ਵੀਰਾਂ ਨੂੰ ਬੇ- ਬੇਨਤੀ ਹੈ ਕਿ ਜਿੱਥੇ ਤੇ ਚਲੋ ਪਾਣੀ ਲੱਗਦਾ ਵਾ ਠੀਕ ਹੈ, ਜਿੱਥੇ ਪਾਣੀ ਨਹੀਂ ਲੱਗਦਾ ਪਿਆ ਝੋਨੇ ਨੂੰ ਇਸ ਵੇਲੇ ਜਿਹੜਾ ਠੀਕ ਹੈ, ਝੋਨੇ ਨੂੰ ਵੀ ਪਾਣੀ ਦੀ ਲੋੜ ਆ, ਪਰ ਝੋਨੇ ਨੂੰ ਇੱਕ ਜੇ ਚਾਰ ਪੰਜ ਦਿਨ ਪਾਣੀ ਨਹੀਂ ਲੱਗੂਗਾ ਤਾਂ ਕੋਈ ਉਹਨੂੰ ਪ੍ਰੋਬਲਮ ਨਹੀਂ ਹੋਣ ਲੱਗੀ, ਕਿਉਂਕਿ ਇਹੋ ਝੋਨਾ ਚੱਲਿਆ ਦਾ ਵਾ। ਤੇ ਜਿੱਥੇ ਝੋ- ਪ- ਨਰਮੇ ਨੂੰ ਪਾਣੀ ਨਹੀਂ ਲੱਗਾ ਉੱਥੋਂ ਇੱਕ ਪਾਣੀ ਜ਼ਰੂਰ ਲਾ ਦੇਣ, ਤਾਂ ਕਿ ਇੱਕ ਦੋ ਦਿਨਾਂ 'ਚ ਹੋ ਸਕਦਾ ਚਾਰ ਪੰਜ ਦਿਨਾਂ ਦੇ ਵਿੱਚ ਅ, ਜਿਹੜਾ ਬਾਰਿਸ਼ ਪੈ ਜਾਵੇ ਤੇ ਸਾਡੀ ਚਿੱਟੀ ਮੱਖੀ ਦਾ ਹਮਲਾ ਜਿਹੜਾ ਉਹ ਘਟ ਜਾਵੇ। ਸੋ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਇਸ ਵੇਲੇ ਜਿਹੜਾ ਵਾ ਇੱਕ ਤਾਂ ਉਹ ਜਿਹੜਾ ਵਾ ਅ, ਪਾਣੀ ਲਾਈਏ ਤੇ ਇੱਕ ਜੋ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸਿਫਾਰਿਸ਼ ਕੀਤਾ ਕੀਟਨਾਸ਼ਕ ਨੇ ਉਹਨੂੰ ਟਾਈਮ ਟੂ ਸਿਰ ਕਰਦੇ ਰਹੀਏ।
ਹਾਂਜੀ। ਸਰ, ਜਿਵੇਂ ਆਪਾਂ ਟਰੈਪ ਕੋਲੇ ਖੜੇ ਆ, ਇਹ ਜਦੋਂ ਫਸਲ ਤੋਂ ਕਿੰਨੀ ਹਾਈਟ ਤੇ ਜਾਂ ਕਿਸ ਤਰ੍ਹਾਂ ਇਹ ਲਗਾਉਣਾ ਚਾਹੀਦਾ, ਕਿੰਨੀ ਹਾਈਟ ਤੇ ਆਪਾਂ ਲਾਈਏ ਤਾਂ ਜੋ ਜਿਹੜੀ ਸਹੀ ਤਰ੍ਹਾਂ ਨਾਲ ਕਿ ਜ਼ਿਮੀਂਦਾਰ ਨੂੰ ਪਤਾ ਲੱਗ ਸਕੇ, ਇਹਦੇ ਬਾਰੇ ਵੀ ਜਿਵੇਂ ਪੰਜਾਬ ਸਰਕਾਰ ਵੱਲੋਂ ਆਪਾਂ ਨੂੰ ਫ੍ਰੀ ਦਿੱਤੇ ਗਏ ਆ ਜੀ।
ਹੂੰ। ਇਹਦੇ ਵਿੱਚ ਦੇਖ- ਜੇ ਦੇਖੀਏ ਤਾਂ ਅਸੀਂ ਅ, ਮੈਂ ਕਿਹਾ ਮਾਰਚ ਅਪ੍ਰੈਲ ਦੇ ਵਿੱਚ ਹੀ ਆਤਮਾ ਸਕੀਮ ਦੇ ਤਹਿਤ ਅਸੀਂ ਪੰਜ ਸੌ ਜਿੰਨਾ ਵੀ ਸਾਡਾ ਰਕਬਾ ਹੁੰਦਾ ਅ, ਸੰਭਾਵਨਾ ਸੀਗੀ ਤੇ ਪੰਜ ਸੌ ਟਰੈਪ ਖਰੀਦ ਲਿਆ ਸੀਗਾ, ਦੋ ਲਿਊਰ ਦਾ ਹਜ਼ਾਰ ਲਿਊਰ ਖਰੀਦਿਆ ਸੀ ਤੇ ਇਹ ਹ- ਜਿਹੜੇ ਹਰੇਕ ਲਗਭਗ ਹਰੇਕ ਫਾਰਮਰ ਦੇ ਖੇਤ ਦੇ ਵਿੱਚ ਇਹ ਇੱਕ ਇੱਕ ਜਿਹੜਾ ਵਾ ਉਹ ਲਾਇਆ ਗਿਆ ਵਾ। ਸੋ ਜਿਸ ਤਰ੍ਹਾਂ ਇਹਨਾਂ ਡਾਕਟਰ ਸਾਹਿਬ ਕਮਲਦੀਪ ਨੇ ਦੱਸਿਆ ਕਿ ਇਹਦੇ ਵਿੱਚ ਜਿਹੜੇ ਪਤੰਗੇ ਜਿਹੜੇ ਆ, ਗੁਲਾਬੀ ਸੁੰਡੀ ਦੇ ਪਤੰਗੇ ਜਿਹੜੇ ਆ ਉਹ ਆ ਜਾਂਦੇ ਆ, ਤੋ ਇਹਦੀ ਜਿਹੜੀ ਹਾਈਟ ਜਿਹੜੀ ਆ ਨਰਮੇ ਦੀ ਹਾਈਟ ਉੱਪਰ ਹੋਣੀ ਚਾਹੀਦੀ ਆ, ਕਿਉਂਕਿ ਉਹ ਇਹ ਨਰਮਾ ਵੱਧ ਗਿਆ ਵਾ, ਇਹਦੀ ਹਾਈਟ ਥੱਲੇ ਚਲ ਗਈ ਆ, ਇਹਨੂੰ ਹੁਣ ਤਾਂ ਚੁੱਕਣਾ ਪਊਗਾ ਤਾਂ ਜੋ ਸਾਡੇ ਜਿਹੜੇ ਨ- ਜਿਹੜੀ ਪਤੰਗੇ ਜਿਹੜੇ ਆ ਉਹ ਸਹੀ ਤਰੀਕੇ ਨਾਲ ਆ ਸਕਣ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਤਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜ- ਜੇ ਕਿਸੇ ਦੇ ਖੇਤ ਦੇ ਵਿੱਚ ਨਹੀਂ ਲੱਗੇ ਤਾਂ ਸਾਡੇ ਨਾਲ ਆਪਣੇ ਖੇਤੀਬਾੜੀ ਵਿਕਾਸ ਅਫਸਰ ਨਾਲ, ਖੇਤੀਬਾੜੀ ਵਿਸਥਾਰ ਅਫਸਰ ਨਾਲ ਸੰਪਰਕ ਕਰਨ ਤਾਂ ਜੋ ਉਹਨਾਂ ਦੇ ਖੇਤਾਂ ਵਿੱਚ ਵੀ ਲੱਗ ਸਕਣ। ਕਈ ਤਾਂ ਹੋ ਸਕਦਾ ਵੀ ਕਈ ਅ, ਦੂਰ ਦੁਰਾਡੇ ਹੋ ਕਰਕੇ ਜਿਹੜਾ ਵਾ ਉਹ ਪਹੁੰਚ ਵਿੱਚ ਨਾ ਜਾ ਸਕਣ, ਪਰ ਉਹ ਜਿਹੜੇ ਕਿਸਾਨ ਵੀਰ ਜਿਹੜੇ ਨੇ ਆਪਣੇ ਖੇਤੀਬਾੜੀ ਵਿਕਾਸ ਅਫਸਰ ਨਾਲ, ਖੇਤੀਬਾੜੀ ਵਿਸਥਾਰ ਅਫਸਰ ਨਾਲ ਸੰਪਰਕ ਜ਼ਰੂਰ ਕਰਨ।
ਉਹ ਜਿਵੇਂ ਫਿਰੋਮੋਨ ਟਰੈਪ ਲੱਗਿਆ ਗੁਲਾਬੀ ਸੁੰਡੀ ਵਾਸਤੇ, ਪੰਜਾਬ ਸਰਕਾਰ, ਖੇਤੀਬਾੜੀ ਮਹਿਕਮਾ ਔਰ ਪੀਏਯੂ ਯੂਨੀਵਰਸਿਟੀ ਲੁਧਿਆਣਾ ਬਹੁਤ ਅ, ਹੱਦ ਤੱਕ ਕੰਮ ਕਰ ਰਹੇ ਆ ਕਿ ਨਰਮੇ ਦੀ ਫਸਲ ਨੂੰ ਬਚਾਇਆ ਜਾ ਸਕੇ। ਸੋ ਇਸੇ ਦੇ ਸਬੰਧ ਦੇ ਵਿੱਚ ਸਾਡੇ ਫਰੀਦਕੋਟ ਦਾ ਇੱਕ ਆਤਮਾ ਵਿੰਗ ਬਣਿਆ, ਜਿਹੜਾ ਕਿਸਾਨਾਂ ਦੀ ਅ, ਮਦਦ ਕਰਦਾ ਹੈ, ਉਹਨਾਂ ਦੇ ਲਈ ਸਕੀਮਾਂ ਲੈ ਕੇ ਆਉਂਦਾ ਹੈ। ਸੋ ਉਹਨਾਂ ਦੇ ਅ, ਸਾਡੇ ਜ਼ਿਲ੍ਹੇ ਦੇ ਇੰਚਾਰਜ ਹੈ ਜੀ ਆਤਮਾ ਵਿੰਗ ਦੇ ਡਾਕਟਰ ਅਮਨ ਕੇਸ਼ਵ ਜੀ। ਇਹਨਾਂ ਨੂੰ ਪੁੱਛਦੇ ਹਾਂ ਕਿ ਆਤਮਾ ਵਿੰਗ ਦੇ ਵਿੱਚ ਡਾਕਟਰ ਸਾਹਿਬ ਕਿਹੜੀਆਂ-ਕਿਹੜੀਆਂ ਸਕੀਮਾਂ ਆਉਂਦੀਆਂ?
ਧੰਨਵਾਦ ਡਾਕਟਰ ਨਿਸ਼ਾਨ। ਅ, ਜਿਵੇਂ ਕਿ ਅਸੀਂ ਗੱਲ ਕਰ ਰਹੇ ਹਾਂ ਨਰਮੇ ਦੀ, ਨਰਮਾ ਸਾਡੀ ਸਾਉਣੀ ਦੀ ਇੱਕ ਮੁੱਖ ਫਸਲ ਹੈ ਔਰ ਜਦੋਂ ਅਸੀਂ ਫਸਲੀ ਵਿਭਿੰਨਤਾ ਨੂੰ ਦੇਖਦੇ ਹਾਂ ਤਾਂ ਝੋਨੇ ਤੇ ਬਾਸਮਤੀ ਦੇ ਬਦਲ ਦੇ ਰੂਪ ਦੇ ਵਿੱਚ ਇਹਨੂੰ ਮੁੱਖ ਤੌਰ ਤੇ ਵੇਖਿਆ ਜਾਂਦਾ। ਪਿਛਲੇ ਕੁਝ ਸਾਲਾਂ ਤੋਂ ਸਾਡਾ ਰਕਬਾ ਇਹਦੇ ਅਧੀਨ ਘਟਦਾ ਜਾ ਰਿਹਾ ਔਰ ਆਤਮਾ ਅਧੀਨ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀਆਂ ਨਵੀਆਂ ਤਕਨੀਕਾਂ ਨੇ ਉਹ ਕਿਸਾਨਾਂ ਤੱਕ ਪਹੁੰਚਣ ਔਰ ਉਸ ਉਹਦੇ ਵਿੱਚ ਪਹਿਲ ਦੇ ਆਧਾਰ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇਸ ਸਾਲ ਪੰਜ ਸੌ ਜਿਹੜੇ ਫੇਰੋਮੋਨ ਟਰੈਪ ਹੈ, ਕਿਉਂਕਿ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਪਿਛਲੇ ਦੋ ਤਿੰਨ ਸਾਲਾਂ ਤੋਂ ਕਾਫੀ ਨਰਮੇ ਦੇ ਖੇਤਾਂ 'ਚ ਵੇਖਿਆ ਗਿਆ ਔਰ ਇਸ ਨੂੰ ਕੰਟਰੋਲ ਕਰਨ ਲਈ ਜਾਂ ਮੈਂ ਕਹੂੰਗਾ ਵੀ ਲਗਾਤਾਰ ਮੋਨੀਟਰਿੰਗ ਕਰਨ ਲਈ, ਇੱਕ ਚੰਗੀ ਤਰ੍ਹਾਂ ਸਰਵੇਖਣ ਕਰਨ ਲਈ ਇੱਕ ਫੇਰੋਮੋਨ ਟਰੈਪ ਲਗਾਏ ਗਏ ਨੇ ਤਾਂ ਕਿ ਅਸੀਂ ਸਹੀ ਸਮੇਂ ਦੇ ਉੱਤੇ ਅ, ਗੁਲਾਬੀ ਸੁੰਡੀ ਦੇ ਹਮਲੇ ਨੂੰ ਪਹਿਚਾਣ ਕਰ ਸਕੀਏ।
ਹੂੰ ਹਾਂਜੀ।
ਇਸ ਤੋਂ ਇਲਾਵਾ ਅ, ਜਦੋਂ ਅਸੀਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ ਤਾਂ ਮੈਂ ਪਹਿਲਾਂ ਵੀ ਗੱਲ ਕਹੀ ਕਿ ਫਸਲੀ ਵਿਭਿੰਨਤਾ ਪ੍ਰੋਗਰਾਮ ਦੇ ਅਧੀਨ ਨਰਮਾ ਬਹੁਤ ਅਹਿਮੀਅਤ ਰੱਖਦਾ ਹੈ ਔਰ ਉਸ ਭਾਰਤ ਸਰਕਾਰ ਦੇ ਪ੍ਰੋਗਰਾਮ ਅਧੀਨ, ਫਸਲੀ ਵਿਭਿੰਨਤਾ ਪ੍ਰੋਗਰਾਮ ਅਧੀਨ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸੋਲਾਂ ਕਲਸਟਰ ਜਿਹੜੇ ਹੈਗੇ ਆ ਨਰਮੇ ਦੇ ਅ, ਉਹ ਚੁਣੇ ਗਏ ਆ ਔਰ ਬਲਾਕ ਫਰੀਦਕੋਟ ਦੇ ਵਿੱਚ ਅ, ਗਿਆਰਾਂ ਕਲਸਟਰ ਦਿੱਤੇ ਗਏ ਨੇ, ਬਲਾਕ ਫਰੀਦਕੋਟ ਦੇ ਵਿੱਚ ਜਿਹੜੇ ਨੇ ਪੰਜ ਕਲਸਟਰ ਦਿੱਤੇ ਨੇ, ਕੋਟਕਪੂਰੇ 'ਚ ਗਿਆਰਾਂ ਨੇ ਔਰ ਫਰੀਦਕੋਟ 'ਚ ਪੰਜ ਨੇ, ਸੋ ਟੋਟਲ ਸੋਲਾਂ ਕਲਸਟਰ ਨੇ।
ਹੂੰ ਹਾਂਜੀ। ਹਾਂਜੀ। ਠੀਕ।
ਇਹਨਾਂ ਸੋਲਾਂ ਕਲਸਟਰਾਂ ਦੇ ਵਿੱਚ ਇੱਕ ਕਲਸਟਰ ਜਿਹੜਾ ਹੈਗਾ ਉਹ ਦਸ ਹੈਕਟੇਅਰ ਦਾ, ਮੰਨ ਲਓ ਪੱਚੀ ਕਿੱਲਿਆਂ ਦਾ ਜਿਹੜਾ ਇੱਕ ਕਲਸਟਰ ਹੈ।
ਪੱਚੀ ਕਿੱਲਿਆਂ ਦਾ।
ਇਸ ਕਲਸਟਰਾਂ ਦੇ ਵਿੱਚ ਅ, ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਕ੍ਰਿਟੀਕਲ ਇਨਪੁਟ ਅਸੀਂ ਜਿਹੜੇ ਨਾਜ਼ੁਕ ਜਿਹੜੀਆਂ ਗੱਲਾਂ ਹੈਗੀਆਂ, ਜਿਹੜੀਆਂ ਜਿਵੇਂ ਡਾਕਟਰ ਕਮਲਦੀਪ ਨੇ ਦੱਸਿਆ, ਡਾਕਟਰ ਅਮਰੀਕ ਸਿੰਘ ਜੀ ਨੇ ਦੱਸਿਆ ਵੀ ਅਸੀਂ ਗੱਲਾਂ ਦਾ ਧਿਆਨ ਰੱਖਣਾ, ਜਿਵੇਂ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਕਰਨੀ ਹੈ, ਜਿਹੜੀਆਂ ਸਾਡੀਆਂ ਛੋਟੇ ਤੱਤਾਂ ਦੀ ਘਾਟ ਦੀ ਨਿਸ਼ਾਨੀ ਹੈ ਇਸ ਵੇਲੇ, ਜੇ ਜ਼ਿੰਕ ਦੀ ਸਪਰੇਅ ਕਰਨੀ ਹੈ ਜਾਂ ਮੈਗਨੀਸ਼ੀਅਮ ਦੀ ਸਪਰੇਅ ਕਰਨੀ ਹੈ। ਇਸ ਤੋਂ ਇਲਾਵਾ ਜਿਹੜੇ ਕੀਟਨਾਸ਼ਕ ਨੇ ਉਹਨਾਂ ਦੀ ਜਿਹੜੀ ਸਪਰੇਅ ਕਰਨੀ ਹੈ ਅਸੀਂ, ਚਾਹੇ ਉਹ ਨਿੰਮ ਵਾਲੀ ਸੀ ਜਦੋਂ ਅਸੀਂ ਪਹਿਲ ਦੇ ਆਧਾਰ ਤੇ ਕਰਨੀ ਸੀ, ਜਦੋਂ ਕੀਟਨਾਸ਼ਕਾਂ ਦਾ ਅ, ਕੀਟਾਂ ਦਾ ਹਮਲਾ ਕੁਝ ਜ਼ਿਆਦਾ ਨਹੀਂ ਸੀਗਾ, ਅ, ਨਿੰਮ ਵਾਲੀਆਂ ਸਪਰੇਆਂ ਸੀ। ਉਸ ਤੋਂ ਬਾਅਦ ਜੇ ਅਸੀਂ ਚਿੱਟੀ ਮੱਖੀ ਲਈ ਅਸੀਂ ਅ, ਅ, ਬਾਲਕਾਂ ਲਈ ਸਪਰੇਅ ਹੈਗੀ ਹੈ ਜਾਂ ਬੱਚਿਆਂ ਲਈ ਸਪਰੇਅ ਹੈਗੀ ਹੈ ਜਾਂ ਸਾਡੇ ਕੋਲ ਗੁਲਾਬੀ ਸੁੰਡੀ ਲਈ ਸਪਰੇਅ ਹੈਗੀ ਹੈ ਜਾਂ ਹਰੇ ਤੇਲੇ ਲਈ ਸਪਰੇਅ ਹੈਗੀ ਹੈ, ਇਹਨਾਂ ਸਾਰੀਆਂ ਸਪਰੇਆਂ ਨੂੰ ਜੋੜ ਕੇ ਕਿਸਾਨ ਵੀਰ ਆਪਣੇ ਬਿੱਲ ਜਿਹੜੇ ਆ ਉਹ ਆਪਣੇ ਕੋਲ ਰੱਖਣ ਔਰ ਸੰਬੰਧਿਤ ਅ, ਖੇਤੀਬਾੜੀ ਵਿਕਾਸ ਅਫਸਰ, ਅ, ਵਿਸਥਾਰ ਅਫਸਰ ਜਾਂ ਬਲਾਕ ਖੇਤੀਬਾੜੀ ਅਫਸਰ ਨਾਲ ਸੰਪਰਕ ਕਰਨ ਤਾਂ ਕਿ ਫਸਲੀ ਵਿਭਿੰਨਤਾ ਪ੍ਰੋਗਰਾਮ ਅਧੀਨ ਉਹਨਾਂ ਨੂੰ ਜਿੰਨਾ ਅ, ਮਾਣ ਰਾਸ਼ੀ ਦਿੱਤੀ ਜਾ ਸਕਦੀ ਹੈ ਸਰਕਾਰ ਵੱਲੋਂ, ਉਹ ਉਹਨਾਂ ਦੇ ਵਿੱਚ ਐਡ ਕੀਤਾ ਜਾ ਸਕੇ।
ਹੂੰ ਹੂੰ
ਇਸ ਤੋਂ ਇਲਾਵਾ ਅ, ਜਿਹੜੇ ਕਿਸਾਨ ਵੀਰ ਆਪਣੇ ਟਰੈਪ ਨਹੀਂ ਲੈ ਸਕੇ, ਕਿਉਂਕਿ ਦੇਖੋ ਅਸੀਂ ਅ, ਪੰਜ ਸੌ ਟਰੈਪ ਜਿਹੜੇ ਲਿੱਤੇ ਸੀਗੇ ਉਹ ਸਾਰਿਆਂ ਤੱਕ ਨਹੀਂ ਪਹੁੰਚ ਹੋ ਸਕੇ।
ਹਾਂਜੀ
ਇਸ ਤੋਂ ਇਲਾਵਾ ਜੇ ਕੋਈ ਕਿਸਾਨ ਵੀਰ ਆਪਣੇ ਪੱਧਰ ਤੇ ਉੱਤੇ ਟਰੈਪ ਲੈ ਕੇ ਆਪਣੇ ਖੇਤ 'ਚ ਲੈਂਦਾ, ਉਹ ਵੀ ਬਿੱਲ ਜਿਹੜੇ ਆ ਉਹ ਇਸ ਫਸਲੀ ਵਿਭਿੰਨਤਾ ਪ੍ਰੋਗਰਾਮ ਅਧੀਨ ਜਿਹੜੇ ਆ ਉਹ ਮੰਨੇ ਜਾਣਗੇ ਔਰ ਉਹਨਾਂ ਦਾ ਬਿੱਲ ਵੀ ਅਪਡੇਟ ਜਦੋਂ ਕਰੋਗੇ ਉਹਦੇ ਤੇ ਵੀ ਸਬਸਿਡੀ ਜਿਹੜੀ ਆ ਉਹ ਉਹਨਾਂ ਨੂੰ ਉਪਲਬਧ ਕੀਤੀ ਜਾਊਗੀ। ਅ, ਸੱਤ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਦੀ ਜਿਹੜੀ ਸਬਸਿਡੀ ਹੈਗੀ ਆ ਉਹ ਸਾਨੂੰ ਕਿਸਾਨ ਵੀਰਾਂ ਨੂੰ ਜਿਹੜੀ ਉਹ ਮਿਲ ਸਕਦੀ ਆ।
ਠੀਕ ਹੈ।
ਅ, ਮੇਰੀ ਬੇਨਤੀ ਹੈ ਸਾਰੇ ਕਿਸਾਨ ਵੀਰਾਂ ਨੂੰ ਕਿ ਉਹ ਅ, ਅ, ਜਿਹੜੇ ਇਸ ਸੰਬੰਧਿਤ ਬਿੱਲ ਹੈਗੇ ਆ ਆਪਣੇ, ਅ, ਮੈਂ ਇੱਥੇ ਕਲੀਅਰ ਕਰਦਾ ਵੀ ਬੀਜ ਦੇ ਉੱਤੇ ਜਿਹੜੀ ਸਬਸਿਡੀ ਨਹੀਂ ਹੈ ਇਸ ਵਾਰੀ, ਅ, ਬੀਜ ਵਾਲੀ ਸਬਸਿਡੀ ਨਹੀਂ ਇਹਦੇ ਵਿੱਚ ਅਵੇਲੇਬਲ। ਬਾਕੀ ਜਿੰਨੇ ਕ੍ਰਿਟੀਕਲ ਇਨਪੁਟ ਆ, ਮੈਂ ਫਿਰ ਇੱਕ ਵਾਰੀ ਦੁਹਰਾਦਾ ਵੀ ਜਿੰਨੇ ਕ੍ਰਿਟੀਕਲ ਇਨਪੁਟ ਆ, ਚਾਹੇ ਉਹ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਹੈ, ਚਾਹੇ ਨਿੰਮ ਵਾਲੀਆਂ ਸਪਰੇਆਂ ਨੇ, ਚਾਹੇ ਅ, ਛੋਟੇ ਤੱਤਾਂ ਦੀਆਂ ਸਪਰੇਆਂ ਨੇ, ਚਾਹੇ ਅਸੀਂ ਕੀਟਨਾਸ਼ਕਾਂ ਨੂੰ ਕੰਟਰੋਲ ਕਰਨ ਲਈ ਜਿਹੜੀਆਂ ਵੱਖ-ਵੱਖ ਸਪਰੇਆਂ ਨੇ, ਉਹਨਾਂ ਦੇ ਬਿੱਲ ਲੈ ਕੇ ਪੋਰਟਲ ਦੇ ਉੱਤੇ ਅਪਡੇਟ ਕਰਨ ਤਾਂ ਕਿ ਉਹਨਾਂ ਨੂੰ ਇਹ ਸਬਸਿਡੀ ਮਿਲ ਸਕੇ।
ਸੋ ਡਾਕਟਰ ਕੇਸ਼ਵ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। ਜ- ਸੋ ਜਿਵੇਂ ਆਪਾਂ ਨੂੰ ਡਾਕਟਰ ਕੇਸ਼ਵ ਨੇ ਦੱਸਿਆ ਜੀ, ਜੋ ਵੀ ਇਹਨਾਂ ਦੇ ਮਹਿਕਮੇ ਦੇ ਵਿੱਚ ਜਾਂ ਇਹਨਾਂ ਦੇ ਵਿੰਗ ਦੇ ਵਿੱਚ ਸਕੀਮਾਂ ਆ ਰਹੀਆਂ ਉਹਦੇ ਪ੍ਰਾ- ਬਾਰੇ ਇਹਨਾਂ ਨੇ ਦੱਸਿਆ। ਸੋ ਕਿਸਾਨ ਵੀਰਾਂ ਨੂੰ ਇਹ ਵੀ ਬੇਨਤੀ ਕਰਦੇ ਆ ਕਿ ਜਿਹੜੀ ਵੀ ਤੁਸੀਂ ਇਨਪੁਟ ਆਪਦੀ ਨਰਮੇ ਦੀ ਫਸਲ ਵਾਸਤੇ ਜਾਂ ਕਿਸੇ ਫਸਲ ਵਾਸਤੇ ਲੈਂਦੇ ਹੋ, ਉਹਦਾ ਪੱਕਾ ਬਿੱਲ ਜ਼ਰੂਰ ਲਿਆ ਕਰੋ। ਸੋ ਉਹਦੇ ਉਹਦੇ ਆਧਾਰ ਤੇ ਹੀ ਤੁਹਾਨੂੰ ਜਿਹੜਾ ਹੈਗਾ ਉਹ ਮਾਲੀ ਮਦਦ ਦਿੱਤੀ ਜਾਣੀ ਹੈ। ਸੋ ਅ, ਬਾਈ ਕਾਬਲ ਸਿੰਘ ਹੈ ਜੀ, ਇਹਨਾਂ ਦਾ ਖੇਤ ਹੈ ਇਹ, ਤਕਰੀਬਨ ਡੇਢ ਏਕੜ ਰਕਬਾ ਬੀਜਿਆ। ਬਾਈ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਤੁਸੀਂ ਕਿਹੜੀ ਵੈਰਾਈਟੀ ਬੀਜੀ ਆ ਔਰ ਕਿੰਨੇ ਦਿਨਾਂ ਦੀ ਫਸਲ ਹੋ ਗਈ ਆ?
ਇਹ ਰਾਸ਼ੀ ਸੱਤ ਸੌ ਤਿਹੱਤਰ ਵੈਰਾਈਟੀ ਹੈ ਜੀ।
ਹਾਂਜੀ।
ਇਹ ਅਪ੍ਰੈਲ ਆਹ ਮਾਰਚ, ਗਿਆਰਾਂ ਮਾਰਚ ਨੂੰ ਲਾਈ ਸੀ ਪਨੀਰੀ ਜੀ।
ਠੀਕ ਹੈ।
ਤੇ ਅਪ੍ਰੈਲ ਚ ਗਾਂਹ ਖੇਤ ਚ ਲਾਈ ਸੀ ਜੀ।
ਹਰ ਸਾਲ ਲਾਉਣੇ ਜੀ ਤੁਸੀਂ ਨਰਮਾ?
ਨਹੀਂ, ਐਰਕੀ ਲਾਈ ਹੈ ਜੀ ਪਹਿਲੇ ਸਾਲ ਹੀ।
ਇਸ ਵਾਰੀ ਪਹਿਲੀ ਵਾਰ ਲਾਇਆ।
ਕਣਕ ਦੀ ਕਟਾਈ ਤੋਂ ਬਾਅਦ ਲਾਈ।
ਹਾਂਜੀ ਹਾਂ, ਕਣਕ ਦੀ ਕਟਾਈ ਤੋਂ ਬਾਅਦ ਲਾਈ ਹੈ।
ਠੀਕ ਹੈ ਜੀ। ਤੇ ਬਾਈ ਜੀ, ਇਹਦੇ ਵਿੱਚ ਤੁਸੀਂ ਹੁਣ ਤੱਕ ਕੀ ਖਾਦ ਖੁਰਾਕ ਪਾਈ ਆ?
ਇਹ 'ਚ ਜੀ ਡਾਈ, ਡੇਢ ਕੱਟਾ ਡਾਈ ਤੇ ਪੋਟਾਸ਼ ਤੇ ਹੋਰ ਸਪਰੇਅ ਕੀਤੀ ਹੈ ਜੀ ਐਨ ਪੀ ਕੇ, ਬਾਕੀ ਜੋ ਲਿਖਾਈਆਂ ਸੀਗੀਆਂ ਉਹ ਕੀਤੀਆਂ ਜੀ।
ਹੂੰ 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 ਸੋ ਜਿਹੜਾ ਤੁਸੀਂ ਦੇਖ ਰਹੇ ਹੋ ਨਰਮੇ ਦੀ ਫਸਲ ਤੁਹਾਨੂੰ ਚੰਗੀ ਲੱਗ ਰਹੀ ਹੈ ਇਸ ਟਾਈਮ, ਕਿਉਂਕਿ ਕਿਸਾਨ ਭਰਾਵੋ ਇਹਨਾਂ ਨੇ ਲਿਫਾਫਿਆਂ ਦੇ ਵਿੱਚ ਨਰਮਾ ਲਾਇਆ ਔਰ ਸਾਰੇ ਦਾ ਸਾਰਾ ਲਿਫਾਫਿਆਂ ਦੇ ਨਾਲ ਖੇਤ ਦੇ ਵਿੱਚ ਲਾਇਆ। ਇਹਨਾਂ ਨੇ ਇੱਥੇ ਬੀਜਾਂ ਨਹੀਂ ਕਾਫੀ ਫਰਕ ਤੇ ਬੀਜਾ, ਇਹਨਾਂ ਨੇ ਬੈੱਡ ਤੇ ਨਰਮਾ ਲਗਾਇਆ। ਚੰਗੀ ਹਾਲਾਤ ਦਾ ਚੰਗੇ ਹਾਲਾਤ ਦੇ ਵਿੱਚ ਨਰਮਾ ਖੜਾ ਹੈ, ਮਤਲਬ ਕੀਟ ਦਾ ਹਮਲਾ ਤਾਂ ਹੈ ਪਰ ਅੱਛਾ ਹੈ, ਮਤਲਬ ਫਸਲ ਚੰਗੀ ਖੜੀ ਹੈ। ਸੋ ਬਾਈ ਜੀ, ਤੁਸੀਂ ਕਿਸਾਨ ਭਰਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਹੀ ਸੰਦੇਸ਼ ਦੇਣਾ ਦੇਣਾ ਚਾਹਾਂਗੇ ਜੀ ਕਿ ਰਾਇ ਨਾਲ ਸਪਰੇਅ ਕੀਤੀ ਜਾਵੇ ਜੋ ਡਾਕਟਰ ਸਾਹਿਬ ਕਹਿੰਦੇ ਆ, ਬਸ ਕਿ ਚੰਗੀ ਫਸਲ ਲਈ ਜਾਵੇ ਜੇ ਰਾਇ ਨਾਲ ਚੱਲਾਂਗੇ ਤਾਂ ਜੀ।
ਸੋ ਜਿਵੇਂ ਬਾਈ ਕਾਬਲ ਸਿੰਘ ਨੇ ਦੱਸਿਆ, ਕਿਸਾਨ ਭਰਾਵੋ ਤੁਸੀਂ ਖੇਤੀਬਾੜੀ ਮਹਿਕਮੇ ਨਾਲ ਔਰ ਪੀਏਯੂ ਲੁਧਿਆਣਾ ਤੇ ਕੇਵੀਕੇ ਫਰੀਦਕੋਟ ਦੇ ਨਾਲ ਸੰਪਰਕ ਦੇ ਵਿੱਚ ਰਹੋ। ਜੋ ਵੀ ਪੀਏਯੂ ਲੁਧਿਆਣਾ ਸਿਫਾਰਿਸ਼ ਕਰਦਾ ਸਪਰੇਆਂ ਦੀ, ਉਹਦੇ ਮੁਤਾਬਕ ਤੁਸੀਂ ਸਪਰੇਅ ਆਪਦਾ ਸ਼ਡਿਊਲ ਬਣਾਓ, ਜਾਂ ਤਾਂ ਜੋ ਤੁਸੀਂ ਆਪਦੀ ਜਿਹੜੀ ਨਰਮੇ ਦੀ ਫਸਲ ਹੈ ਤੋਂ ਚੰਗੀ ਆਮਦਨ ਤੇ ਚੰਗਾ ਝਾੜ ਲੈ ਸਕੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।